14 ਫਰਵਰੀ ਨੂੰ ਬਾਲੀਵੁੱਡ ਸੁਪਰਸਟਾਰ Salmankhan ਦੇ ਗਲੈਕਸੀ ਅਪਾਰਟਮੈਂਟ ਤੇ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ। ਇਸ ਮਾਮਲੇ ਦੇ ਵਿੱਚ ਮੁੰਬਈ ਕ੍ਰਾਈਮ ਬ੍ਰਾਂਚ ਨੇ ਹਾਲਾਂਕਿ ਦੋਨੋਂ ਆਰੋਪੀਆਂ ਨੂੰ ਗੁਜਰਾਤ ਤੋਂ ਗ੍ਰਿਫਤਾਰ ਕਰ ਲਿਆ, ਪਰ ਇਸ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਪੁਲਿਸ ਨੂੰ ਉਹ ਬੰਦੂਕ ਨਹੀਂ ਮਿਲੀ ਹੈ ਜਿਸ ਦਾ ਇਸਤੇਮਾਲ ਫਾਇਰਿੰਗ ਦੇ ਵਿੱਚ ਕੀਤਾ ਗਿਆ ਹੈ। ਅਪਡੇਟ ਇਹ ਵੀ ਹੈ ਕਿ ਪੁਲਿਸ ਨੂੰ ਸ਼ੱਕ ਹੈ ਕਿ ਫਾਇਰਿੰਗ ਤੋਂ ਬਾਅਦ ਇਹਨਾਂ ਆਰੋਪੀਆਂ ਨੇ ਉਸ ਬੰਦੂਕ ਨੂੰ ਬਾਂਦਰਾ ਦੇ ਵਿੱਚ ਹੀ ਕਿਤੇ ਸੁੱਟ ਦਿੱਤਾ ਹੈ। ਹਾਲਾਂਕਿ ਆਰੋਪੀਆਂ ਤੋਂ ਪੁੱਛਗਿੱਛ ਤੋਂ ਬਾਅਦ ਹੀ ਇਹ ਸਾਫ਼ ਹੋ ਪਾਏਗਾ ਕਿ ਉਹਨਾਂ ਨੇ ਬੰਦੂਕ ਨੂੰ ਕਿੱਥੇ ਸੁੱਟਿਆ ਸੀ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਪੁਲਿਸ ਫਿਲਹਾਲ ਤਿੰਨ ਹੋਰ ਲੋਕਾਂ ਤੋਂ ਪੁੱਛਗਿੱਛ ਕਰ ਰਹੀ ਹੈ ਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ। ਪਹਿਲਾ ਸ਼ਖਸ ਉਹ ਹੈ ਜਿਸ ਤੋਂ ਇਹਨਾਂ ਆਰੋਪੀਆਂ ਨੇ ਬਾਈਕ ਲਈ ਸੀ। ਪੁਲਿਸ ਉਸ ਘਰ ਦੇ ਮਾਲਕ ਤੋਂ ਵੀ ਪੁੱਛਗਿੱਛ ਕਰ ਰਹੀ ਹੈ ਜਿੱਥੇ ਆਰੋਪੀ ਠਹਿਰੇ ਸਨ, ਤੇ ਤੀਸਰਾ ਸ਼ਖਸ ਉਹ ਹੈ ਜਿਸ ਨੇ ਸਿਮ ਕਾਰਡ ਆਰੋਪੀਆਂ ਨੂੰ ਵੇਚਿਆ ਸੀ। ਸੂਤਰਾਂ ਮੁਤਾਬਕ ਆਰੋਪੀ ਫਰਵਰੀ ਮਹੀਨੇ ਹੀ ਮੁੰਬਈ ਆ ਗਏ ਸਨ। ਆਰੋਪੀਆਂ ਨੇ ਮੁੰਬਈ ਸੈਂਟਰਲ ਦੇ ਇੱਕ ਹੋਟਲ ਦੇ ਵਿੱਚ ਰੂਮ ਬੁੱਕ ਕੀਤਾ ਤੇ ਉਸ ਤੋਂ ਬਾਅਦ Salmankhan ਦੇ ਘਰ ਯਾਨੀ ਕਿ ਗਲੈਕਸੀ ਅਪਾਰਟਮੈਂਟ ਦੀ ਰੇਕੀ ਸ਼ੁਰੂ ਕਰ ਦਿੱਤੀ। ਆਰੋਪੀਆਂ ਨੇ ਇਸ ਤੋਂ ਬਾਅਦ ਪਨਵੇਲ ਦੇ ਹਰੀਗ੍ਰਾਮ ਪਿੰਡ ਰਾਧਾ ਕ੍ਰਿਸ਼ਨ ਸੁਸਾਇਟੀ ਦੇ ਵਿੱਚ ਫਲੈਟ ਕਿਰਾਏ ਤੇ ਲਿਆ, ਜਿਸ ਤੋਂ ਬਾਅਦ ਆਰੋਪੀ ਰੇਕੀ ਕਰਨ ਦੇ ਲਈ ਪਨਵੇਲ ਤੋਂ ਮੁੰਬਈ ਆਇਆ ਕਰਦੇ ਸਨ। ਜਾਣਕਾਰੀ ਇਹ ਵੀ ਹੈ ਕਿ ਆਰੋਪੀਆਂ ਨੇ ਘਰ ਦਾ ਅਗਰੀਮੈਂਟ ਵੀ ਨਹੀਂ ਕੀਤਾ ਸੀ ਤੇ ਘਰ ਦੀ ਡੀਲ 25 ਤੋਂ 30 ਹਜ਼ਾਰ ਰੁਪਏ ਦੇ ਵਿੱਚ ਤੈਅ ਹੋਈ ਸੀ। ਇਸ ਤੋਂ ਇਲਾਵਾ ਆਰੋਪੀਆਂ ਨੇ 24,000 ਰੁਪਏ ਦੇ ਵਿੱਚ ਬਾਈਕ ਖਰੀਦੀ। ਬਾਈਕ ਦੇ ਮਾਲਕ ਨੇ ਪੁਲਿਸ ਨੂੰ ਦੱਸਿਆ ਕਿ ਆਰੋਪੀਆਂ ਨੇ ਇਸ ਦੇ ਪੂਰੇ ਪੈਸੇ ਵੀ ਨਹੀਂ ਦਿੱਤੇ ਸਨ। ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਆਰੋਪੀ ਗੁਜਰਾਤ ਚਲੇ ਗਏ, ਪਰ ਪੁਲਿਸ ਨੇ ਉਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ। ਉਧਰ ਇਸ ਘਟਨਾ ਤੋਂ ਬਾਅਦ Salmankhan ਦੇ ਭਰਾ ਅਰਬਾਜ਼ ਖਾਨ ਨੇ ਸੋਸ਼ਲ ਮੀਡੀਆ ਪਲੇਟਫਾਰਮ X ਦੇ ਉੱਤੇ ਟਵੀਟ ਕੀਤਾ ਹੈ, ਜਿਸ ਦੇ ਵਿੱਚ ਉਹ ਲਿਖਦੇ ਨੇ ਕਿ ਹਾਲ ਹੀ ਦੇ ਵਿੱਚ ਸਲੀਮ ਖਾਨ ਪਰਿਵਾਰ ਦੇ ਨਿਵਾਸ ਗਲੈਕਸੀ ਅਪਾਰਟਮੈਂਟ ਦੇ ਵਿੱਚ ਮੋਟਰਸਾਈਕਲ ਸਵਾਰ ਦੋ ਅਗਿਆਤ ਲੋਕਾਂ ਨੇ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ। ਇਹ ਘਟਨਾ ਪਰੇਸ਼ਾਨ ਕਰਨ ਵਾਲੀ ਹੈ। ਇਸ ਚੌਂਕਾ ਦੇਣ ਵਾਲੀ ਘਟਨਾ ਤੋਂ ਸਾਡਾ ਪਰਿਵਾਰ ਸਦਮੇ ਦੇ ਵਿੱਚ ਹੈ। ਅਰਬਾਜ਼ ਖਾਨ ਨੇ ਇਹ ਵੀ ਕਿਹਾ ਕਿ ਕੁਝ ਲੋਕ ਮੀਡੀਆ ਦੇ ਵਿੱਚ ਬਿਆਨ ਦੇ ਰਹੇ ਨੇ ਤੇ ਇਸ ਨੂੰ ਪਬਲਿਸਿਟੀ ਸਟੰਟ ਦੱਸ ਰਹੇ ਨੇ। ਅਰਬਾਜ਼ ਖਾਨ ਨੇ ਕਿਹਾ ਕਿ ਅਜਿਹੇ ਬਿਆਨਾਂ ਨੂੰ ਸੀਰੀਅਸ ਨਾ ਲਿਆ ਜਾਵੇ, ਇਹ ਮਹਿਜ਼ ਅਫਵਾਹਾਂ ਨੇ।